ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਤੁਹਾਡਾ ਸਾਰਿਆਂ ਦਾ। ਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਰੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੁਣ ਆਪਣੇ ਜਿਹੜੇ ਝੋਨੇ ਪੀ ਆਰ ਇੱਕ ਸੌ ਛੱਬੀ, ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਆਪਣੇ ਆਲੂ ਵਾਲੇ ਖੇਤਾਂ ਦੇ ਵਿੱਚ ਜ਼ਿਆਦਾ ਅਗੇਤੇ ਲੱਗੇ ਹੋਏ ਸੀਗੇ, ਉਹਨਾਂ ਦੇ ਵਿੱਚ ਨਾ ਵੀਰੇ ਇੱਕ ਪ੍ਰੋਬਲਮ ਆ ਸਕਦੀ ਆ ਹੁਣ ਦੇ ਮੌਸਮ ਦੇ ਹਿਸਾਬ ਨਾਲ। ਡੋਡੀ ਰੋਗ ਦੀ ਵੀਰੇ ਸਮੱਸਿਆ ਆ ਸਕਦੀ ਆ ਉਹ ਝੋਨਿਆਂ ਨੂੰ ਆਪਣੇ ਨੂੰ। ਉਹਦੇ ਲਈ ਵੀਰੇ ਤੁਹਾਨੂੰ ਪਹਿਲਾਂ ਵੀ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀਗੀ। ਉਹਦੇ ਲਈ ਵੀਰੇ ਹੁਣ ਦਵਾਈਆਂ ਤਾਂ ਬਹੁਤ ਆ ਗਈਆਂ, ਪਰ ਕਿਸਾਨ ਵੀਰ ਕਈ ਵਾਰ ਕਨਫਿਊਜ਼ ਹੋ ਜਾਂਦੇ ਨੇ ਦੁਕਾਨਦਾਰਾਂ ਦੇ ਕਹਿਣ ਤੇ ਜਾਂ ਤੇਰੇ ਮੇਰੇ ਕਹਿਣ ਦੇ ਉੱਪਰ। ਤੇ ਜੋ ਆਪਾਂ ਵੀਰੇ ਆਪਦੇ ਖੇਤ ਦੇ ਵਿੱਚ ਤਜਰਬਾ ਕਰਿਆ ਹੋਇਆ, ਆਪਾਂ ਪਿਛਲੇ ਸਾਲ ਕਿਸੇ ਹੋਰ ਦਵਾਈ ਦਾ ਟਰਾਇਲ ਲਾਇਆ ਸੀ, ਪਿਛਲੇ ਤੋਂ ਪਿਛਲੇ ਸਾਲ ਹੋਰ ਦਵਾਈ ਦਾ ਟਰਾਇਲ ਲਾਇਆ ਸੀ। ਤੇ ਜਿਹੜੇ ਖੇਤਾਂ ਦੇ ਵਿੱਚ ਵੀਰੇ ਤੁਹਾਨੂੰ ਲੱਗਦਾ ਵੀ ਆਪਣੇ false smut ਪੈਂਦੀ ਆ, ਡੋਡੀ ਰੋਗ ਪੈਂਦਾ, ਪਹਿਲੀ ਗੱਲ ਤਾਂ ਵੀਰੇ ਤੁਸੀਂ ਉੱਥੇ ਥੋੜਾ ਜਿਹਾ ਪਾਣੀ ਆ ਜਿਹੜਾ ਸੁਕਾ ਕੇ ਲਾਓ ਖੇਤਾਂ ਨੂੰ, ਹਵਾ ਲੱਗੇ ਤੋਂ ਪਾਣੀ ਲਾਓ। ਤੇ ਜੇਕਰ ਆਪਾਂ ਪਾਣੀ ਵੀ ਹਵਾ ਲੱਗੇ ਤੋਂ ਲਾਉਣੇ ਆ ਤੇ ਆਪਾਂ ਨੂੰ ਫੇਰ ਵੀ ਖਤਰਾ ਹੈਗਾ ਵੀਰੇ ਵੀ ਆਪਣੇ ਡੋਡੀ ਰੋਗ ਝੋਨੇ ਦੇ ਵਿੱਚ ਪੈ ਨਾ ਜਾਵੇ। ਫੇਰ ਤੁਸੀਂ ਵੀਰੇ ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਆ ਗਿਆ ਨਾ, ਆਪਾਂ ਨੂੰ ਪਤਾ ਵੀ ਹੁਣ ਇਹ ਝੋਨੇ ਨੇ ਮੰਨ ਲਓ ਨਿਸਰਨ ਲੱਗ ਜਾਣਾਗਾ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ, ਫੇਰ ਵੀਰੇ ਆਪਾਂ ਇਹਦੇ ਤੇ ਨਾ ਸਪਰੇਅ ਕਰ ਦੇਣੀ ਹੈ ਇੱਕ ਸਪਰੇਅ। ਦੇਖੋ ਐਡਾ ਕੋਈ ਸਪਰੇਅ ਦਾ ਇਹਦਾ ਖਰਚਾ ਜ਼ਿਆਦਾ ਨਹੀਂ ਹੈਗਾ ਤੇ ਇਹਦਾ ਫਾਇਦਾ ਬਹੁਤ ਹੈ। ਪਹਿਲੀ ਗੱਲ ਤਾਂ ਵੀਰੇ ਜੇ ਆਪਾਂ ਸਪਰੇਅ ਕਰਾਂਗੇ ਝੋਨੇ ਦਾ ਰੰਗ ਬਹੁਤ ਸੁਨੱਖਾ ਹੋ ਜਾਣਾ, ਉਹਦੇ ਨਾਲ ਬਹੁਤ ਸੋਹਣਾ ਝੋਨਾ ਲੱਗੂਗਾ। ਤੇ ਦੂਜੇ ਨੰਬਰ ਤੇ ਵੀਰੇ ਉਹਨੇ ਰਿਜ਼ਲਟ ਬਹੁਤ ਵਧੀਆ ਦੇਣੇ ਨੇ ਸਪਰੇਅ ਨੇ, ਤੇ ਆਪਣਾ ਰੇਟ ਦੇ ਵਿੱਚ ਨੁਕਸਾਨ ਤੋਂ ਵੀ ਵੀਰੇ ਬਚਾਅ ਕਰ ਦੂ ਸਪਰੇਅ, ਕਿਉਂਕਿ ਜੇ ਆਪਣੇ ਝੋਨੇ ਦੇ ਵਿੱਚ ਨਾ ਜ਼ਿਆਦਾ ਆਪਾਂ ਰੇਹ ਪਾਇਆ ਹੋਇਆ ਜਾਂ ਕੋਈ ਆਪਾਂ ਨੂੰ ਲੱਗਦਾ ਵੀ ਉਰੇ false smut ਆਉਂਦੀ ਆ ਆਪਣੇ ਹਰੇਕ ਸਾਲ ਵੀ ਦਿੱਕਤ ਆਉਂਦੀ ਆ, ਵੀਰੇ ਤੁਸੀਂ ਸਪਰੇਅ ਜ਼ਰੂਰ ਕਰੋ ਉੱਥੇ। ਚਾਹੇ ਆਪਣੀਆਂ ਪੂਸਾ ਵਰਾਇਟੀਆਂ ਵੀ ਚਲੋ ਜਿਹੜੀਆਂ ਹੁਣ ਜ਼ਿਆਦਾ ਅਗੇਤੀਆਂ ਨੇ ਸਾਰੇ ਕੋਲ ਚਲੀਆਂ ਗਈਆਂ ਹੋਣਗੀਆਂ, ਉਹ ਉਹਦੇ 'ਚ ਵੀ ਜੇ ਤੁਹਾਨੂੰ ਦਿੱਕਤ ਆਉਂਦੀ ਆ ਵੀਰੇ ਤਾਂ ਸਪਰੇਅ ਜ਼ਰੂਰ ਕਰਨੀ ਆਪਾਂ ਨੇ, ਇਹਦੀ ਘੋਲ ਨਾ ਕਰਿਓ ਵੀਰੇ, ਇਹਦਾ ਰਿਜ਼ਲਟ ਤੁਹਾਨੂੰ ਬਾਕਮਾਲ ਮਿਲੂਗਾ ਹੀ ਮਿਲੂਗਾ।
ਪਹਿਲੇ ਨੰਬਰ ਤੇ ਤਾਂ ਵੀਰੇ ਜਿਹੜੀ ਆਪਾਂ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡਡ ਆ ਤੇ ਆਪਾਂ ਆਪਦੇ ਖੇਤ ਦੇ ਵਿੱਚ ਵੀ ਤਜਰਬਾ ਕਰਿਆ ਹੋਇਆ ਤੇ ਤੁਹਾਨੂੰ ਹਰ ਇੱਕ ਯੂਟਿਊਬਰ ਵੀ ਇਹ ਚੀਜ਼ ਦੱਸਦਾ ਹੈ। ਪਹਿਲੇ ਨੰਬਰ ਤੇ ਤਾਂ ਵੀਰੇ ਇਹਦਾ ਬਹੁਤ ਵਧੀਆ ਹੱਲ ਹੈ ਜਿਹੜਾ ਕਾਪਰ ਕਾਪਰ ਆਕਸੀਕਲੋਰਾਈਡ ਆ ਜਿਹੜਾ, ਉਹ ਤੁਸੀਂ ਪੰਜ ਸੌ ਗ੍ਰਾਮ ਇੱਕ ਕਿੱਲੇ ਦਾ ਕਰਨਾ, ਠੀਕ ਹੈ। ਤੇ ਜੋ ਵੀਰੇ ਕਾਪਰ ਹਾਈਡਰੋਕਸਾਈਡ ਵੀ ਆਉਂਦਾ, ਕੋਸਾਈਡ ਵਾਲਾ ਸਾਲਟ ਆ ਜਿਹੜਾ ਜਿਹੜਾ ਕਾਪਰ ਵੀਰੇ ਮੰਨ ਕੇ ਚਲੋ ਆਪਾਂ ਆਕਸੀਕਲੋਰਾਈਡ ਕਹਿੰਦੇ, ਉਹ ਬਲਾਈਟੌਕਸ ਵਾਲਾ ਸਾਲਟ ਆ। ਜਿਹੜਾ ਮੰਨ ਕੇ ਚਲੋ ਹਾਈਡਰੋਕਸਾਈਡ ਆਗਾ ਕਾਪਰ, ਉਹ ਹੈਗਾ ਕੋਸਾਈਡ ਵਾਲਾ ਸਾਲਟ। ਜੇ ਦੋਨੇ ਕਰਨੇ ਵੀਰੇ, ਇਹਨਾਂ ਦੀ ਡੋਜ਼ ਪੰਜ ਸੌ ਗ੍ਰਾਮ ਆ ਏਕੜ ਦੀ। ਇੱਕ ਸਾਵਧਾਨੀ ਜ਼ਰੂਰ ਵਰਤਿਓ ਵੀਰੇ ਇਹਦੇ ਤੇ ਵੀ ਇਹਦੇ ਨਾਲ ਆਪਾਂ ਅਦਰ ਕੋਈ ਵੀ ਫੰਗੀਸਾਈਡ, ਕੋਈ ਇਨਸੈਕਟੀਸਾਈਡ ਮਿਕਸ ਨਹੀਂ ਕਰਨਾ, ਕੋਈ ਐਨਪੀਕੇ, ਸਿਰਫ ਇਕੱਲੇ ਦੀ ਸਪਰੇਅ ਕਰਨੀ ਹੈ। ਆਪਾਂ ਆਪਦੇ ਖੇਤ ਦੇ ਵਿੱਚ ਵੀਰੇ ਵਰਤਿਆ, ਕਾਪਰ ਆਕਸੀਕਲੋਰਾਈਡ ਵੀ ਵਰਤਿਆ, ਹਾਈਡਰੋਕਸਾਈਡ ਵੀ ਵਰਤਿਆ ਵੀਰੇ, ਫੁੱਲ ਟੌਪ ਦੇ ਰਿਜ਼ਲਟ ਨੇ। ਜਿੱਥੇ ਤਾਂ ਤੁਹਾਡੇ ਵੀਰੇ ਦਰਖਤਾਂ ਥੱਲੇ ਜਾਂ ਤੁਹਾਡੇ ਦੈੜੀਆਂ 'ਚ ਪਾਣੀ ਬਾਹਲਾ ਨਜਾਇਜ਼ ਖੜਦਾ, ਉੱਥੇ ਤਾਂ ਤੁਹਾਡੇ ਸਮੱਸਿਆ ਮਾੜੀ ਮੋਟੀ ਕੀ ਆ, ਦੋ ਚਾਰ ਬੂਝਿਆਂ ਨੂੰ ਡੋਡੀ ਹੋ ਜੇ ਹੋ ਜੇ, ਨਹੀਂ ਵੀਰੇ ਡੋਡੀ ਨਹੀਂ ਪੈਣ ਦਿੰਦੀ ਇਹ ਦਵਾਈ। ਤੇ ਜਿਹੜੇ ਯੂਨੀਵਰਸਿਟੀ ਵੱਲੋਂ ਇੱਕ ਹੋਰ ਰਿਕਮੈਂਡਡ ਦਵਾਈ ਆ ਵੀਰੇ, ਗਲੀਲੀਓ ਵੇ, ਕੋਰਟੇਵਾ ਦੀ ਦਵਾਈ ਆ ਇਹ। ਇਹਦੀ ਚਾਰ ਸੌ ਐਮ ਐਲ ਪਰ ਪਰ ਏਕੜ ਦੀ ਡੋਜ਼ ਆ। ਇਹਦਾ ਵੀ ਰਿਜ਼ਲਟ ਵੀਰੇ ਪੂਰਾ ਸ਼ਾਨਦਾਰ ਆ। ਇਹ ਆਪਾਂ ਪਿਛਲੇ ਸਾਲ ਮੱਕੀ ਵਾਲੇ ਖੇਤਾਂ ਦੇ ਵਿੱਚ ਵੀਰੇ ਵਰਤਿਆ ਸੀਗਾ, ਲੇਟ ਜਿਹੜਾ ਝੋਨਾ ਹੁੰਦਾ, ਜਿਵੇਂ ਹੁਣ ਆਪਣੇ ਆਹ ਲੱਗਿਆ ਹੋਇਆਗਾ, ਤੇ ਬਹੁਤ ਸੋਹਣੇ ਵੀਰੇ ਉਹਨੇ ਰਿਜ਼ਲਟ ਦਿੱਤੇ ਨੇ ਆਪਾਂ ਨੂੰ। ਇਹਦੇ ਨਾਲ ਇਦਾਂ ਵੀਰੇ ਜੇ ਆਪਾਂ ਗਲੀਲੀਓ ਵੇ ਕਰ ਦਿਆਂਗੇ, ਇਹਦੇ ਵਿੱਚ ਵੀਰੇ ਆਪਾਂ ਨੂੰ ਦੋ ਸੇਫਟੀ ਹੋ ਜਾਂਦੀ ਨੇ। ਇੱਕ ਤਾਂ ਆਪਣੇ ਇੱਕ ਸਪਰੇਅ 'ਚ ਸਰ ਜਾਂਦਾ, ਇਹਦੇ ਨਾਲ ਆਪਾਂ ਇਨਸੈਕਟੀਸਾਈਡ ਵੀ ਮਿਕਸ ਕਰਕੇ ਕਰ ਲਾਂਗੇ, ਠੀਕ ਆ, ਸੁੰਡੀ ਵਾਲੀ ਜਾਂ ਤੇਲੇ ਵਾਲੀ ਸਪਰੇਅ, ਕਿਉਂਕਿ ਪੀ ਆਰ ਇੱਕ ਸੌ ਛੱਬੀ ਤੇ ਜ਼ਿਆਦਾ ਵੀਰੇ ਇਹ ਚੀਜ਼ ਦੀ ਸਮੱਸਿਆ ਆਉਂਦੀ ਆ ਬਹੁਤ ਜ਼ਿਆਦਾ। ਤੇ ਇੱਕ ਵੀਰੇ ਇਹਦੇ ਨਾਲ ਆਪਾਂ ਤੇ ਇੱਕ ਸਪਰੇਅ 'ਚ ਸਰ ਜਾਂਦਾ, ਤੇ ਬਾਕੀ ਮੇਨ ਪ੍ਰੋਬਲਮ ਵੀਰੇ ਇਹਦੀ ਆਹੀ ਆ, ਜੇ ਕਾਪਰ ਕਰਦੇ ਆਪਾਂ, ਜੋ ਕਾਪਰ ਆ ਵੀਰੇ ਉਹਦੀ ਇੱਕ ਸਪਰੇਅ ਅਲੱਗ ਕਰਨੀ ਪਊ ਆਪਾਂ ਨੂੰ। ਜੋ ਇਹ ਆ ਗਈ ਬਲਾਈਟ, ਮੰਨ ਕੇ ਚਲੋ ਆਪਣੇ ਗਲੀਲੀਓ ਹੋਵੇ, ਇਹਦੀ ਵੀਰੇ ਆਪਾਂ ਨੂੰ ਨਾਲ ਸਪਰੇਅ ਹੋ ਜੂ, ਅਦਰ ਪਾ ਕੇ ਦਵਾਈ ਕੋਈ ਵੀ ਹੋਰ, ਇਹਦਾ ਆਪਣਾ ਇੱਕ ਸਪਰੇਅ ਸਰ ਜੂ, ਪਰ ਇਹ ਥੋੜੀ ਜਿਹੀ ਕੋਸਟਲੀ ਪੈਂਦੀ ਉਹਦੇ ਨਾਲ, ਸੌ ਦੋ ਸੌ ਰੁਪਈਆ ਮਹਿੰਗੀ ਪੈਂਦੀ ਆ ਕਾਪਰ ਨਾਲ। ਤੇ ਜਾਣੀ ਰੇਟ ਦਾ ਸੇਮ ਸੇਮ ਵਾਂਗੂ ਇਹਨਾਂ ਦਾ, ਪਰ ਜਾਣੀ ਕਾਪਰ ਤੇ ਦੋਨੇ ਕੰਮ ਮੰਨ ਕੇ ਚਲੋ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਨੇਗੀਆਂ, ਤੇ ਉਹ ਤੁਸੀਂ ਕੋਈ ਵੀ ਕਰ ਸਕਦੇ ਹੋ। ਤੇ ਪਰ ਇਹਦਾ ਹੱਲ ਜ਼ਰੂਰ ਕਰਿਓ ਵੀਰੇ, ਕਿਉਂਕਿ ਮੈਂ ਦੇਖਿਆ ਪਿਛਲੇ ਸਾਲ ਇੰਨਾ ਕੁ ਜ਼ਿਆਦਾ ਡੋਡੀ ਰੋਗ ਦਾ ਹਮਲਾ ਝੋਨੇ ਦੇ ਵਿੱਚ ਆਇਆ ਸੀਗਾ, ਖਾਸ ਕਰ ਪੀ ਆਰ ਇੱਕ ਸੌ ਛੱਬੀ ਵੀਰੇ ਸੋਲਾਂ ਸੋਲਾਂ ਸੌ ਨੂੰ ਵਿਕੀਆਂ ਨੇ, ਜਿੱਥੇ ਬੇਤਗਾਦ ਡੋਡੀ ਪੈ ਗਈ ਸੀਗੀ।
ਤੇ ਇੱਕ ਵੀਰੇ ਇਹਦਾ ਮਸਲਾ ਇਹਦੇ ਨਾਲ ਵੀ ਹੱਲ ਹੁੰਦਾ ਵੀ ਇਹਨੂੰ ਪਾਣੀ ਥੋੜਾ ਜਿਹਾ ਸੁਕਾ ਕੇ ਲਾਓ, ਕਿਉਂਕਿ ਮੋਇਸਚਰ ਇੰਨਾ ਜ਼ਿਆਦਾ ਹੁਣ ਹੋ ਰਿਹਾ ਜਿਹਦੇ ਨਾਲ ਬਹੁਤ ਜ਼ਿਆਦਾ ਇਹ ਚੀਜ਼ ਦੀ ਸਮੱਸਿਆ ਆਉਣੀ ਆ। ਇਹ ਵੀਰੇ ਹੁਣ ਤੁਸੀਂ ਧਿਆਨ 'ਚ ਰੱਖ ਕੇ ਫੈਸਲਾ ਲਿਓ ਵੀ ਤੁਸੀਂ ਸਪਰੇਅ ਤਾਂ ਕਰਨੀ ਹੈ ਕਰਨੀ ਹੈ, ਵੀ ਪਾਣੀ ਵੀ ਸੁਕਾ ਕੇ ਲਾਉਣਾ। ਉਮੀਦ ਆ ਵੀਰੇ ਤੁਹਾਨੂੰ ਆਪਣੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ। ਜੋ ਵੀਰੇ ਆਪਣੇ ਕੋਲ ਆਪਣਾ ਕੋਈ ਤਜਰਬਾ ਹੁੰਦਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ, ਜੋ ਆਪਾਂ ਖੇਤੀ ਦੇ ਵਿੱਚ ਕਰਦੇ ਆ ਆਪ। ਤੇ ਬਾਕੀ ਵੀਰੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਦਵਾਈ ਵਰਤਦੇ ਹੋ ਤੇ ਕਿਹੜੀ ਦਵਾਈ ਦਾ ਤੁਹਾਨੂੰ ਰਿਜ਼ਲਟ ਬੈਟਰ ਲੱਗਦਾ। ਤੇ ਬਾਕੀ ਕਿਸਾਨ ਵੀਰੋ ਜਿਵੇਂ ਜਿਵੇਂ ਹੁਣ ਆਪਣੇ ਸਪਰੇਹਾਂ ਦੇ ਜੋ ਸਮੇਂ ਸ਼ੁਰੂ ਹੋਣਗੇ ਆਪਾਂ ਉਹ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ।